ਨਰ ਅਚੇਤ ਪਾਪ ਤੇ ਡਰ ਰੇ। ਨਰ, ਹੇ ਮਨੁੱਖ, ਸੰਸਾਰ ਵਿੱਚ ਤੂੰ ਰਹਿ ਰਿਹਾ ਹੈ, ਉਹਦੇ ਹੁਕਮ ਸਦਕਾ ਤੇਰਾ ਜਨਮ ਹੋਇਆ ਹੈ ਤੇ ਉਸ ਦੇ ਹੁਕਮ ਤੋਂ ਉਲਟ ਜਿੰਨੇ ਤੈਨੂੰ ਜੀਵਨ ਦਿੱਤਾ ਹੈ, ਧੰਦੇ ਦਿੱਤੇ ਨੇ, ਧਨ ਦਿੱਤਾ ਹੈ, ਉਹਨੂੰ ਵਿਸਾਰ ਕੇ, ਉਹਦਾ ਸ਼ੁਕਰਾਨਾ ਛੱਡ ਕੇ ਆਪਾਂ ਪਾਪਾਂ ਦੇ ਭਾਗੀਦਾਰੀ ਬਣੀ ਜਾਂਦੇ ਹਾਂ। ਹਰ ਵੇਲੇ ਧਨ ਦੀ ਕਮਾਈ ਵਾਸਤੇ ਪਾਪ ਵਧਾਈ ਜਾ ਰਹੇ ਹਾਂ। ਕਦੀ ਆਪਾਂ ਲਾਲਚ ਵਸ ਹੋ ਜਾਂਦੇ ਹਾਂ, ਕਦੀ ਕ੍ਰੋਧ ਵਸ ਹੋ ਜਾਂਦੇ ਹਾਂ, ਕਦੀ ਠੱਗੀ ਮਾਰਦੇ ਹਾਂ, ਕਦੇ ਚਤੁਰਾਈਆਂ ਕਰਦੇ ਹਾਂ। ਜਿਹਨੇ ਇਹ ਜਿੰਦ ਦਿੱਤੀ ਹੈ, ਉਹਦੇ ਨਾਲ ਹੀ ਚਲਾਕੀਆਂ ਕਰੀ ਜਾਂਦੇ ਹਾਂ। ਮਨੁੱਖਾਂ ਨਾਲ ਚਲਾਕੀ ਕਰਨੀ ਸੁਭਾਵਿਕ ਗੱਲ ਹੈ, ਪਰ ਰੱਬ ਨੂੰ ਵੀ ਅਸੀਂ ਆਪਣੇ ਮਤਲਬ ਦੇ ਲਈ ਵਰਤੀ ਜਾ ਰਹੇ ਹਾਂ। ਧੰਨ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਕਹਿ ਰਹੇ ਨੇ, ਨਰ ਅਚੇਤ ਪਾਪ ਤੇ ਡਰ ਰੇ। ਇਹ ਭਲਿਆ ਲੋਕਾ, ਪਾਪ ਤੋਂ ਡਰ, ਮੰਦੇ ਕਰਮ ਤੋਂ ਡਰ, ਕਿਉਂਕਿ ਇਹ ਦੁਨੀਆ ਇੱਕ ਖੂਹ ਦੀ ਨਿਆਈ ਹੈ। ਆਪਾਂ ਜਿਹੋ ਜਿਹੀ ਆਵਾਜ਼ ਮਾਰਾਂਗੇ, ਤਿਹੋ ਜਿਹੀ ਸਾਨੂੰ ਵਾਪਸ ਸੁਣੇਗੀ। ਖੇਤ ਸਰੀਰ ਜੋ ਬੀਜੀਐ ਸੋ ਅੰਤ ਖਲੋਆ ਆਏ। ਜਿਹੋ ਜਿਹੇ ਅਸੀਂ ਕਰਮ ਕਰਾਂਗੇ, ਉਹੋ ਜਿਹਾ ਸਾਨੂੰ ਫਲ ਮਿਲੇਗਾ। ਫਰੀਦਾ ਲੋੜਾਂ ਦਾਖ ਬਿਜੋਰੀਆਂ ਕਿੱਕਰ ਬੀਜੈ ਜੱਟ, ਹੰਢੈ ਉੱਨ ਕਤਾਇਂਦਾ ਪੈਂਦਾ ਲੋੜੈ ਪੱਟ। ਬੀਜਣੇ ਮੰਦੇ ਕਰਮ ਤੇ ਆਸ ਰੱਖਣੀ ਕਿ ਸਾਡਾ ਚੰਗਾ ਹੋ ਜਾਵੇ। ਇਹ ਦੁਨੀਆ ਦਾ ਦਸਤੂਰ ਹੈ, ਜੋ ਆਪਾਂ ਬੀਜਾਂਗੇ ਉਹੀ ਸਾਨੂੰ ਵੱਢਣਾ ਪੈਂਦਾ ਹੈ। ਨਰ ਅਚੇਤ ਪਾਪ ਤੇ ਡਰੇ। ਅਚੇਤ ਤੋਂ ਭਾਵ ਹੈ ਜਿਹੜਾ ਚੇਤੇ ਵਿੱਚ ਨਹੀਂ ਲਿਆਉਂਦਾ, ਗਾਫਲ ਹੋ ਜਾਂਦਾ ਹੈ, ਭੁੱਲਿਆ ਰਹਿੰਦਾ ਹੈ। ਇਹ ਭੁੱਲੇ ਹੋਏ ਮਨੁੱਖ, ਤੂੰ ਪਾਪਾਂ ਤੋਂ ਕੰਨੀ ਕਰ ਲੈ, ਪਾਪਾਂ ਤੋਂ ਡਰਿਆ ਕਰ। ਦੀਨ ਦਿਆਲ ਸਗਲ ਪੈ ਭੰਜਨਾ, ਸ਼ਰਨ ਤਾਹੇ ਤੁਮ ਪਰ ਰੇ। ਦੀਨ ਦਿਆਲ, ਜਿਹੜਾ ਦੀਨਾਂ ਤੇ ਦਇਆ ਕਰਦਾ ਹੈ, ਸਾਰੇ ਸੰਸਾਰ ਦੀ ਪਾਲਣਾ ਕਰ ਰਿਹਾ ਹੈ। ਸਗਲ ਪੈ ਭਜਨ, ਉਹਦਾ ਭਜਨ ਕਰ, ਉਹਨੂੰ ਚੇਤੇ ਕਰ, ਉਹਦਾ ਸਿਮਰਨ ਕਰ। ਸ਼ਰਨ ਤਾਹੇ ਤੁਮ ਪਰੇ, ਉਹਦੇ ਸ਼ਰਨ ਵਿੱਚ ਜਾਇਆ ਕਰ, ਉਹਦੇ ਸ਼ਰਨ ਵਿੱਚ ਜੁੜਿਆ ਕਰ। ਰਹਾਉ। ਵੇਦ ਪੁਰਾਨ ਜਾਸ ਗੁਣ ਗਾਵਤ, ਤਾ ਕੋ ਨਾਮ ਹੀਐ ਮੋ ਧਰ ਰੇ। ਕਈ ਤਰ੍ਹਾਂ ਦੇ ਵੇਦਾਂ ਦੇ ਪਾਠ ਕਰੀ ਜਾਂਦੇ ਹਾਂ, ਪੁਰਾਨ ਪੜ੍ਹੀ ਜਾਂਦੇ ਹਾਂ, ਕਈ ਤਰ੍ਹਾਂ ਦੇ ਗੁਣਾਂ ਨੂੰ ਗਾਇਆ ਜਾਂਦਾ ਹੈ, ਵੇਦ ਪੁਰਾਨ ਜਾਸ ਗੁਣ ਗਾਵਤ, ਵੱਖੋ ਵੱਖ ਧਰਮ, ਵੱਖੋ ਵੱਖ ਧਾਰਮਿਕ ਗ੍ਰੰਥ, ਵੱਖੋ ਵੱਖ ਬੋਲਣ ਵਾਲੇ, ਵੱਖੋ ਵੱਖ ਸੁਣਨ ਵਾਲੇ, ਵੇਦ ਪੁਰਾਨ ਜਾਸ ਗੁਣ ਗਾਵਤ, ਉਹਦਾ ਲਗਾਤਾਰ ਗੁਣ ਗਾਈ ਜਾ ਰਹੇ ਹਾਂ, ਜਸ ਵੀ ਗਾਈ ਜਾ ਰਹੇ ਹਾਂ। ਤਾ ਕੋ ਨਾਮ ਹੀਐ ਧਰ ਰੇ, ਸਿਰਫ ਤੇ ਸਿਰਫ ਅਸੀਂ ਬਾਹਰੀ ਤੌਰ ਤੇ ਧਰਮ ਨੂੰ ਰੱਖਿਆ ਹੋਇਆ ਹੈ, ਵਿਖਾਵੇ ਦੇ ਤੌਰ ਤੇ ਧਰਮ ਨੂੰ ਰੱਖਿਆ ਹੈ। ਜਿਹੜਾ ਨਾਮ ਅਸੀਂ ਹਿਰਦੇ ਵਿੱਚ ਰੱਖਣਾ ਸੀ, ਉਹਦੇ ਤੋਂ ਅਸੀਂ ਵਾਂਝੇ ਰਹਿ ਜਾਂਦੇ ਹਾਂ। ਪਾਵਨ ਨਾਮ ਜਗਤ ਮੈਂ ਹਰ ਕੋ, ਸਿਮਰ ਸਿਮਰ ਕਸ ਮਲ ਸਭ ਹਰ ਰੇ। ਪਾਵਨ ਨਾਮ ਜਗਤ ਮੈਂ ਹਰ ਕੋ, ਇਸ ਸੰਸਾਰ ਤੇ ਸਭ ਤੋਂ ਪਵਿੱਤਰ ਹੈ ਨਾਮ, ਜਿਹੜਾ ਸਾਡੇ ਕਰੋੜਾਂ ਕੀਤੇ ਔਗਣਾਂ ਨੂੰ, ਵਿਕਾਰਾਂ ਨੂੰ, ਮੰਦੇ ਕਰਮਾਂ ਨੂੰ ਧੋ ਦਿੰਦਾ ਹੈ। ਪਾਵਨ ਨਾਮ ਜਗਤ ਮੈਂ ਹਰ ਕੋ, ਉਹਦਾ ਨਾਮ ਸਿਮਰਨ ਹੀ ਸਭ ਤੋਂ ਵੱਡੇ ਪਵਿੱਤਰ ਉਹ ਵਸਤੂ ਹੈ, ਉਹ ਪਵਿੱਤਰ ਉਹ ਸਿਮਰਨ ਹੈ ਜਿਹਦੇ ਜ਼ਰੀਏ ਅਸੀਂ ਆਪਣੇ ਔਗਣਾਂ ਨੂੰ ਧੋ ਸਕਣੇ ਹਾਂ। ਸਿਮਰ ਸਿਮਰ, ਉਹਨੂੰ ਚੇਤੇ ਕਰ ਕਰਕੇ ਨਾਮ ਜਪ ਕੇ, ਕਸ ਮਲ ਸਭ ਹਰ ਰੇ, ਭਾਵ ਕਿ ਪਾਪਾਂ ਦੇ ਨਾਲ ਭਰਿਆ ਹੋਇਆ ਸਰੀਰ ਰੂਪੀ ਕੱਪੜਾ ਜਿਹੜਾ ਅਤਮਲੀਨ ਹੋਇਆ ਪਿਆ ਹੈ, ਉਹ ਵੀ ਧੋਤਾ ਜਾ ਸਕਦਾ ਹੈ, ਉਹ ਵੀ ਨਿਖੜਿਆ ਜਾ ਸਕਦਾ ਹੈ। ਮਾਨਸ ਦੇਹ ਬਹੁਰ ਨ ਪਾਵੈ, ਮਾਨਸ ਦੇਹ ਬਹੁਰ ਨ ਪਾਵੈ। ਇਹ ਮਨੁੱਖਾ ਦੇਹੀ ਖੌਰੇ ਕਿੰਨੀਆਂ ਕੁ ਜੂਨਾਂ ਭੋਗਣ ਤੋਂ ਬਾਅਦ ਮਿਲੀ ਹੈ। ਇਹ ਤੇ ਨਹੀਂ ਕਿ ਜਿਹੜਾ ਡੇਢ ਜੀ ਬੀ ਡਾਟਾ ਹੈ ਅੱਜ ਮੁੱਕ ਗਿਆ ਹੈ, ਕੱਲ੍ਹ ਨੂੰ ਫਿਰ ਮਿਲ ਜਾਣਾ ਹੈ। ਲਿਮਟ ਹੁੰਦੀ ਨਾ, ਆਪਾਂ ਹੁਣ ਫੋਨਾਂ ਦੇ ਵਿੱਚ ਪੈਕ ਪਾਉਂਦੇ ਹਾਂ ਤੇ ਡੇਢ ਜ ਦੋ ਜੋ ਵੀ ਮੁੱਕ ਜੇ ਨਾ ਤੇ ਕੋਈ ਗੱਲ ਨਹੀਂ, ਕੱਲ੍ਹ ਨੂੰ ਫਿਰ ਆ ਹੀ ਜਾਣਾ, ਕੱਲ੍ਹ ਨੂੰ ਵਰਤ ਲਾਂਗੇ। ਜਿਹੜੀ ਮਨੁੱਖਾ ਦੇਹੀ ਹੈ ਨਾ, ਇੱਕ ਵਾਰ ਸਵਾਸਾਂ ਰੂਪੀ ਭਾਂਡਾ ਭਰਿਆ ਗਿਆ, ਉਹ ਖੋਰੇ ਕਿੰਨੀਆਂ ਜੂਨਾਂ ਭੋਗਣੀਆਂ ਨੇ ਤੇ ਖੋਰੇ ਇਸ ਚਿੱਤ ਨੂੰ ਚੇਤੇ ਵੀ ਰਹਿਣਾ ਹੈ ਕੁਝ ਕਿ ਨਹੀਂ। ਮਾਨਸ ਦੇਹ ਬਹੁਰ ਨਾ ਪਾਵੇ, ਮਨੁੱਖਾ ਦੇਹੀ ਹੈ, ਇਹ ਭੌਂ ਭੌਂ ਕੇ ਦੁਬਾਰਾ ਨਹੀਂ ਮਿਲਣੀ, ਇੱਕੋ ਵਾਰ ਖੋਰੇ ਚੁਰਾਸੀ ਲੱਖ ਜੂਨਾਂ ਭੋਗਣ ਤੋਂ ਬਾਅਦ ਮਿਲੀ ਹੈ। ਮਾਨਸ ਦੇਹ ਬਹੁਰ ਨਾ ਪਾਵੈ, ਕਛ ਉਪਾਵ ਮੁਕਤ ਕਾ ਕਰੇ। ਇਹ ਭਲਿਆ ਲੋਕਾ, ਤੂੰ ਮੁਕਤ ਹੋਣ ਦਾ ਉਪਾਵ ਕਰ ਲੈ ਕਿ ਮਨੁੱਖਾ ਦੇਹੀ ਮਿਲੀ ਹੈ, ਕਿਵੇਂ ਮੈਂ ਚੰਗੇ ਕਰਮਾਂ ਨੂੰ ਕਰਕੇ ਇਸ ਦੇਹੀ ਨੂੰ, ਇਸ ਆਤਮਾ ਨੂੰ ਮੁਕਤੀ ਹਾਸਲ ਕਰਾਉਣੀ ਹੈ। ਨਾਨਕ ਕਹਿਤ ਗਾਏ ਕਰੁਣਾ ਮੈਂ ਭਵ ਸਾਗਰ ਕੋ ਪਾਰ ਉਤਰੇ। ਗੁਰੂ ਪਾਤਸ਼ਾਹ ਜੀ ਕਹਿ ਰਹੇ ਨੇ, ਜਿਹੜੇ ਕਰੁਣਾ, ਕਰੁਣਾ ਭਾਵ ਕਿ ਬੜਾ ਵਿਆਕੁਲ ਹੋ ਕੇ ਗੁਰੂ ਨੂੰ ਸਨਮੁਖ ਹੋ ਕੇ ਜਿਹੜਾ ਮਨ ਕਰਕੇ ਉਹਨੂੰ ਚੇਤੇ ਕਰਦਾ ਹੈ, ਨਾਨਕ ਕਹਿਤ ਗਾਏ, ਉਹਨੂੰ ਚੇਤੇ ਕਰਨਾ, ਉਹਦਾ ਸਿਮਰਨ ਕਰਨਾ, ਕਰੁਣਾ ਦਇਆ ਦੇ ਵਿੱਚ ਵਿਆਕੁਲ ਹੋ ਕੇ ਭਵ ਸਾਗਰ ਕੋ ਪਾਰ ਉਤਰੇ, ਉਸ ਭਵ ਸਾਗਰ ਤੋਂ ਪਾਰ ਉਤਰ ਜਾਂਦੇ ਨੇ। ਗੁਰੂ ਕਿਰਪਾ ਕਰੇ ਸਾਡੇ ਵੀ ਮਨਾਂ ਵਿੱਚ ਬਾਣੀ ਵਸ ਜਾਵੇ, ਗੁਰੂ ਆਪਣੀ ਸਮਤ ਬਖਸ਼ ਕੇ ਬਾਣੀ ਸਮਝਣ ਸਮਝਾਉਣ ਦੀ ਜਾਚ ਬਖਸ਼ਣ।